ਹਾਂਜੀ ਜੀ ਮਿੱਤੀ 27 24 ਨੂੰ ਪ੍ਰੀਤ ਟੈਲੀਕਾਮ ਹੈ ਜੀ ਚੋਲਾ ਸਾਬ ਕਸ਼ਮੀਰੀ ਵਿੱਚ ਇੱਥੇ ਕੋਈ ਦਿਨ ਕੋਲ ਦੇ 3 ਵਜੇ ਦੁਵਾਨ ਪਚਾਤੇ ਵਿਕਤੀਆਂ ਨੇ ਗੋਲਾਬਾਰੀ ਕਰਕੇ ਦੋ ਬੰਦਿਆਂ ਨੂੰ ਜ਼ਖਮੀ ਕੀਤਾ ਸੀ ਜਿਹਦੇ ਵਿੱਚ ਪ੍ਰੀਤ ਟੈਲੀਕਾਮ ਦਾ ਬਾਲਕ ਗੁਰਜਿੰਦਰ ਸਿੰਘ ਵੀ ਸੀ ਚਲੋ ਇਹ ਵਾਰਦਾਤ ਦੀ ਤਲਾਸ਼ ਮਿਲਤੇ ਸਾਰੇ ਸੀਨੇ ਅਫਸਰ ਮੌਕੇ ਤੇ ਗਏ ਤੇ ਐਫਆਈਆਰ ਨੰਬਰ 47 ਦਰਜ ਕਰਕੇ ਦੀ ਤਫ਼ਤੀਸ਼ ਲੈਂਦੀ ਅਮਨ ਚ ਜਿਹੜਾ ਨੇਤ ਪਿੱਛੇ ਪਾਇਆ ਗਿਆ ਪੀ ਇਹਨੂੰ ਵਿਦੇਸ਼ ਵਿੱਚ ਬੈਠੇ ਗੈਂਗਸਟਰਾਂ ਵੱਲੋਂ ਫਟੌਤੀ ਦੀ ਧਮਕੀਆਂ ਆਈਆਂ ਸੀ ਤੇ ਉਸੇ ਮਿਲ ਕੇ ਫਰੋਤੀ ਕਰਕੇ ਇਹਨੂੰ ਵਿਦੇਸ਼ ਵਿੱਚ ਬੈਠੇ ਗੈਂਗਸਟਰਾਂ ਨੇ ਦੋ ਅਣਚਾਹਿਆ ਗੋਈ ਬਾਹਰ ਦਾਤ ਕਰਾਈ ਸੀ ਇਹਨੂੰ ਬੜੀ ਗੰਭੀਰਤਾ ਨਾਲ ਲਿਆ ਗਿਆ ਜਿਹੜਾ ਪੁਲਿਸ ਲੋਕ ਨਹੀਂ ਤਾਂ ਰਹਿ ਕੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੋਰਾ ਸਾਹਿਬ ਵੱਲੋਂ ਸਪੈਸ਼ਲ ਮੁਹਿੰਮ ਚਲਾਈ ਇਸ ਸਪੈਸ਼ਲ ਗਾਈਡੈਂਸ ਦਿੱਤੀ ਵੀ ਉਹਨਾਂ ਉਹਨੂੰ ਗਾਈਡੈਂਸ ਦਿੱਤੀ ਉਹਨਾਂ ਦੇ ਇਸ ਦੇ ਅਨੁਸਾਰ ਤੇ ਐਸਪੀ ਡੀ ਸਾਹਿਬ ਦੇ ਨੇ ਲੈਸ ਅਨਸਾਰ ਮਤੀ 11824 ਨੂੰ ਇਹ ਮਕਦਮਾ ਦਾ ਇੱਕ ਦੇਸ਼ੀ ਸੋਨ ਸਿੰਘ ਜਿਹੜਾ ਕਿ ਪਿੰਡ ਚੌਧਰੀ ਵਾਲਾ ਮਸ਼ਹਰਾ ਪੰਨੂ ਦਾ ਰਹਿਣ ਵਾਲਾ ਵਾ ਉਹਨੂੰ ਗ੍ਰਿਫਤਾਰ ਕਰ ਲਿਆ ਗ੍ਰਿਫਤਾਰ ਕਰਕੇ ਉਹਦੇ ਕੋਲ ਇੱਕ ਪਿਸਤੌਲ 315 ਬੋਲ ਦਾ ਬ੍ਰੰਮ ਤੇ ਨਾਲ ਦੂਰੋਂ ਬ੍ਰੰਮ ਕੀਤੇ ਨੇ ਤੇ ਦਰਾਂ ਨੇ ਪੁੱਛ ਕੇ ਇਸ ਇਹਦਾ ਰੋਲ ਸੀ ਇਹ ਵਾਰਦਾਤ ਦੇ ਟਾਈਮ ਮੋਟਰਸਾਈਕਲ ਚਲਾਉਂਦਾ ਸੀ ਇਹ ਮੋਟਰਸਾਈਕਲ ਦਾ ਡਰਾਈਵਰ ਸੀ ਇਹ ਵਾਰਦਾਤ ਤੋਂ ਬਾਅਦ ਆ ਇਹ ਜਿੰਨੇ ਚੀਮਾ ਨਾਂ ਦਾ ਮੁੰਡਾ ਜਿਹੜਾ ਕਰਨ ਕਰਕੇ ਗਿਆ ਸੀ ਉੱਤੇ ਇਹਨੂੰ ਇਹ ਭਾਗ ਤੋੜਿਆ ਗਿਆ ਕੋਤੋਂ ਚੁੱਪ ਰਿਹਾ ਤਾਂ ਲੈ ਗਿਆ ਇਹ ਸਾਡੇ ਕੋਲ ਹੁਣ ਰਿਮਾਂਡ ਤੇ ਹੈ ਜੀ 17 ਤਰੀਕ ਤੱਕ ਇਹਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਦਰਾਂ ਨੇ ਪੁੱਛਿਆ ਜਿਸ ਨੇ ਕਾਫੀ ਪੁੱਛ ਦੱਸਿਆ ਤੇ ਹੋਰ ਵੀ ਦੋਸ਼ੀ ਅਗੇ ਨੇ ਜੀ ਇਹਦੇ ਵਿੱਚ ਜਿਹੜੇ ਵਿਦੇਸ਼ ਵਿੱਚ ਬੈਠੇ ਗੈਂਗਸਟਰ ਨੇ ਉਹ ਬਾਈ ਨੇਮ ਉਹਨਾਂ ਤੇ ਪਰਚਾ ਦਰਜੀਆ ਜੀ ਤੇ ਇਸ ਤੋਂ ਸਿਵਾਏ ਇਹਨਾਂ ਨੇ 6 ਬੰਦਿਆਂ ਦੇ ਹੋਰ ਨਾਮ ਦੱਸੇ ਨੇ ਜਿਨ੍ਹਾਂ ਨੇ ਹੈਲਪ ਕੀਤੀ ਹੈ ਇਹਨਾਂ ਵੀ ਰੈਕੀ ਕੰਮ 'ਚ ਹੈਲਪ ਕੀਤੀ ਹੈ ਜਾਂ ਜਿਨ੍ਹਾਂ ਨੇ ਇਨੂੰ ਸਿੱਧੇ ਦਾ ਸਿੱਧੇ ਤੌਰ ਤੇ ਮਦਦ ਕੀਤੀ ਹੈ ਕੋਈ ਉਹਨਾਂ ਦੇ ਨਾਮ ਹੀ ਹੈਗੇ ਨੇ ਜੀ ਸ਼ਿਨੌਰ ਦੇ ਸੀ ਕਿਤੇ ਜਿਹੜੇ ਬੰਦੇ ਆਉਂ ਲੋਕ ਇਹਨਾਂ ਨੇ ਇਹਨਾਂ ਨੂੰ ਦੇਖੀ ਜਿਆ ਕੁਝ ਹੈਲਪ ਕੀ ਹੈ ਹਨੇ ਤੋਂ ਜ਼ਿਆਦਾ ਲੋਕ ਰਹਿਣ ਆਲੇ ਨੇ ਕੋਈ ਬਾਹਰ ਦੇ ਵੀ ਹੈਗੇ ਨੇ ਆਟੋ ਚ ਸਟਾਡੀ ਹੈ ਕੰਦੇ ਮੁੱਖ ਸ਼ੂਟਰ ਉਹ ਮੁੱਖ ਸ਼ੂਟਰ ਚੀਮਾ ਨਾ ਦਾ ਜੀ ਉਹਦੀ ਤਲਾਸ਼ ਜਾਰੀ ਹੈ ਜੀ ਉਹ ਸਾਡੇ ਕੋਲ ਕਿੰਨੀ ਫੀਸ ਮੰਗੀ ਹੈ ਜੀ 10 ਕੁ ਲੱਖ